Moga ਪੁਲਿਸ ਨੇ 1 ਅਪ੍ਰੈਲ ਨੂੰ ਮੋਗਾ ਅੰਮ੍ਰਿਤਸਰ ਰੋਡ ਤੇ ਸਥਿਤ ਬੋਪਾਰਾਈ ਇਮੀਗ੍ਰੇਸ਼ਨ ਤੇ ਗੋਲੀ ਚਲਾਉਣ ਵਾਲੇ ਗੋਪੀ ਲਾਹੌਰੀਆ ਗਰੋਹ ਦੇ ਦੋ ਸਾਥੀਆਂ ਨੂੰ 32 ਬੋਰ ਪਿਸਤੌਲ ਸਮੇਤ ਕੀਤਾ ਗ੍ਰਿਫਤਾਰ। 1 ਅਪ੍ਰੈਲ ਨੂੰ ਦੋ ਅਣਪਛਾਤੇ ਵਿਅਕਤੀਆਂ ਨੇ Boparai immigration centre Amritsar road Dashmesh Nagar ਵਿਖੇ ਇਮੀਗ੍ਰੇਸ਼ਨ ਸੈਂਟਰ ਦੇ ਅੰਦਰ ਗੋਲੀਆਂ ਚਲਾਈਆਂ ਸਨ ਅਤੇ ਮੌਕੇ ਤੋਂ ਫਰਾਰ ਹੋ ਗਏ। ਦਰਅਸਲ ਇਮੀਗ੍ਰੇਸ਼ਨ ਸੈਂਟਰ ਦੇ ਮਾਲਕ ਨੂੰ ਕੁਝ ਦਿਨ ਪਹਿਲਾਂ ਗੈਂਗਸਟਰ ਗੋਪੀ ਨੇ ਫੋਨ ਰਾਹੀਂ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਸੀ ਅਤੇ 1 ਅਪ੍ਰੈਲ ਨੂੰ ਦੋ ਅਣਪਛਾਤੇ ਵਿਅਕਤੀਆਂ ਨੇ ਬੋਪਾਰਾਈ ਇਮੀਗ੍ਰੇਸ਼ਨ ਸੈਂਟਰ ਤੇ ਫਾਇਰਿੰਗ ਕੀਤੀ ਅਤੇ ਉੱਥੋਂ ਫਰਾਰ ਹੋ ਗਏ। ਪਰ ਗਨੀਮਤ ਰਹੀ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਪੁਲਿਸ ਨੇ ਇਸ ਮਾਮਲੇ ਵਿੱਚ ਥਾਣਾ ਸਿਟੀ ਵਿੱਚ 307, 387, 120 IPC ਦੀ ਧਾਰਾ 25, 54, 59 ਅਸਲਾ ਐਕਟ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਅਤੇ ਗੈਂਗਸਟਰ ਗੋਪੀ ਲਾਹੌਰੀਆ ਗੈਂਗ ਦੇ ਦੋ ਸਰਗਨਾ ਲਵਪ੍ਰੀਤ ਸਿੰਘ ਅਤੇ ਵਿਕਾਸ ਰਾਮ ਨੂੰ ਗ੍ਰਿਫਤਾਰ ਕਰ ਲਿਆ। ਇਹਨਾਂ ਕੋਲੋਂ ਇੱਕ ਪਿਸਤੌਲ 32 ਬੋਰ ਦੀ ਸਮੇਤ ਮੈਗਜ਼ੀਨ, ਤਿੰਨ ਜਿੰਦਾ ਰੌਂਦ ਕਾਰਤੂਸ, ਇੱਕ ਮੋਟਰਸਾਈਕਲ ਨੰਬਰ PB 91 D 3304 Splendor ਬਰਾਮਦ ਕੀਤਾ ਗਿਆ। ਫੜੇ ਗਏ ਦੋਵੇਂ ਮੁਲਜ਼ਮਾਂ ਖਿਲਾਫ ਪਹਿਲਾਂ ਕੋਈ ਕੇਸ ਦਰਜ ਨਹੀਂ ਹੈ। ਕੁਝ ਦਿਨ ਪਹਿਲਾਂ ਲਵਪ੍ਰੀਤ ਅਤੇ ਵਿਕਾਸ ਰਾਮ ਦੀ ਇੰਸਟਾਗ੍ਰਾਮ ਤੇ ਗੈਂਗਸਟਰ ਗੋਪੀ ਲਾਹੌਰੀਆ ਨਾਲ ਜਾਣ ਪਛਾਣ ਹੋ ਗਈ ਸੀ ਅਤੇ ਦੋਵਾਂ ਨੂੰ ਵਾਰਦਾਤ ਨੂੰ ਅੰਜਾਮ ਦੇਣ ਲਈ 2000 ਰੁਪਏ ਦਿੱਤੇ ਗਏ ਸਨ। ਅੱਜ ਵੀਰਵਾਰ ਨੂੰ ਲਵਪ੍ਰੀਤ ਸਿੰਘ ਅਤੇ ਵਿਕਾਸ ਰਾਮ ਨੂੰ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਲਿਆ ਗਿਆ ਹੈ ਅਤੇ ਹੋਰ ਪੁੱਛਗਿੱਛ ਕੀਤੀ ਜਾਵੇਗੀ।
ਇਹ ਪਿਛਲੇ ਕੁਝ ਦਿਨਾਂ ਦੇ ਵਿੱਚ ਮੋਗਾ ਦੇ ਵਿੱਚ ਕੁਝ ਇਨਸੀਡੈਂਟਸ ਰਿਪੋਰਟ ਹੋਏ ਸੀ, ਜਿਹਦੇ ਵਿੱਚ ਕਿ ਫੋਰਨ ਦੇ ਕੁਝ ਨੰਬਰਾਂ ਤੋਂ ਕਾਲ ਆ ਰਹੀਆਂ ਸੀਗੀਆਂ ਅਤੇ ਉਸ ਤੋਂ ਬਾਅਦ ਐਕਸਟੋਰਸ਼ਨ ਕਰਨ ਦੀ ਕੋਸ਼ਿਸ਼ ਕੀਤੀ ਗਈ। ਇਸ ਸੰਬੰਧ ਦੇ ਵਿੱਚ ਦੋ FIR ਦਰਜ ਕੀਤੀਆਂ ਗਈਆਂ। ਇੱਕ FIR number 58 ਥਾਣਾ ਸਿਟੀ ਦੇ ਵਿੱਚ ਦਰਜ ਕੀਤੀ ਗਈ, ਜਿਹਦੇ ਵਿੱਚ ਕਿ ਇੱਕ ਲੋਕਲ ਇਮੀਗ੍ਰੇਸ਼ਨ ਸੈਂਟਰ ਦੇ ਉੱਪਰ ਦੋ ਲੜਕਿਆਂ ਨੇ ਇੱਕ ਮੋਟਰਸਾਈਕਲ ਦੇ ਉੱਪਰ ਆ ਕੇ ਫਾਇਰਿੰਗ ਕੀਤੀ, ਜਿਹਦੇ ਵਿੱਚ ਕਿ ਕਿਸੇ ਦੀ ਕੋਈ ਹਾਨੀ ਨਹੀਂ ਹੋਈ, ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ, ਪਰ ਉਹਨਾਂ ਦੇ ਫਾਇਰਿੰਗ ਜਿਹੜਾ ਆਪਣਾ ਉਹਨਾਂ ਦਾ ਇੱਕ ਸੋਫਾ ਸੀਗਾ, ਉਹਦੇ ਉੱਪਰ ਗੋਲੀ ਲੱਗੀ ਸੀ। ਮੌਕੇ ਦੇ ਉੱਪਰੋਂ 32 ਬੋਰ ਦਾ ਇੱਕ ਖੋਲ ਵੀ ਬਰਾਮਦ ਹੋਇਆ ਔਰ ਜਿਹੜੀ ਗੋਲੀ ਚੱਲੀ ਸੀ, ਉਹ ਉਹਦਾ ਜਿਹੜਾ ਬੁਲਟ ਹੈਗੀ ਆ, ਉਹ ਵੀ ਬਰਾਮਦ ਹੋਈ ਸੀ। ਉਸ ਤੋਂ ਬਾਅਦ ਇਮੀਡੀਏਟਲੀ FIR ਦਰਜ ਕਰਕੇ ਤਫਤੀਸ਼ ਆਰੰਭੀ ਗਈ ਅਤੇ ਇਹਦੇ ਵਿੱਚ ਦੋ ਸ਼ੂਟਰ ਜਿਹੜੇ ਹੈਗੇ ਨੇ, ਉਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਕਾਮਯਾਬੀ ਮਿਲੀ ਹੈ। ਇਸ ਤੋਂ ਇਲਾਵਾ ਜਿਹੜਾ ਗੋਪੀ ਲਾਹੌਰੀਆ ਗੈਂਗ ਦੇ ਨਾਲ ਇਹਨਾਂ ਦਾ ਲਿੰਕ ਹੈ ਤੇ ਗੋਪੀ ਲਾਹੌਰੀਆ ਜਿਹੜਾ ਹੈਗਾ, ਜੋ ਕਿ ਇਸ ਟਾਈਮ ਕੈਨੇਡਾ ਤੋਂ ਆਪਰੇਟ ਕਰ ਰਿਹਾ, ਉਹਦਾ ਨਾਮ ਵੀ ਸਾਹਮਣੇ ਆਇਆ ਸੀਗਾ। ਇਹਨਾਂ ਦੋਨਾਂ ਲੋਕਾਂ ਨੂੰ ਅਰੈਸਟ ਕਰਕੇ ਅੱਜ ਅਸੀਂ ਕੋਰਟ ਦੇ ਵਿੱਚ ਪੇਸ਼ ਕਰਾਂਗੇ ਤੇ ਉਸ ਤੋਂ ਬਾਅਦ ਰਿਮਾਂਡ ਲੈ ਕੇ ਅੱਗੇ ਸਾਨੂੰ ਹੋਰ ਵੀ ਉਮੀਦ ਹੈ ਵੀ ਸਾਨੂੰ ਕਾਫੀ ਕੁਝ ਹੋਰ ਵੀ ਇਸ ਨੈਟਵਰਕ ਬਾਰੇ ਅਤੇ ਇਹਨਾਂ ਦੇ ਹੋਰ ਐਸੋਸੀਏਟਸ ਬਾਰੇ ਪਤਾ ਲੱਗੇਗਾ।
ਸਰ, ਐਕਸਟੋਰਸ਼ਨ ਕਿੰਨੇ ਦੀ ਸੀਗੀ ਸਰ?
ਇਹਨਾਂ ਨੇ 5 ਲੱਖ ਦੀ ਡਿਮਾਂਡ ਕੀਤੀ ਸੀ ਉਹਦੇ ਤੋਂ, ਆਪਣੇ ਇਮੀਗ੍ਰੇਸ਼ਨ ਵਾਲਿਆਂ ਤੋਂ।
ਰਿਕਵਰੀ ਕੀ ਕੀ ਹੋਈ ਸਰ?
ਰਿਕਵਰੀ ਦੇ ਵਿੱਚ ਇੱਕ ਤਾਂ 32 ਬੋਰ ਦਾ ਵੈਪਨ ਜਿਹੜਾ ਉਸ 'ਤੇ ਉੱਥੇ ਇਸਤੇਮਾਲ ਹੋਇਆ। ਉਸ ਤੋਂ ਇਲਾਵਾ ਤਿੰਨ ਰਾਊਂਡ 32 ਬੋਰ ਦੇ ਅਤੇ ਇੱਕ ਮੋਟਰਸਾਈਕਲ ਜਿਹੜਾ ਕਿ ਇਸ ਵਕੂਏ ਦੇ ਵਿੱਚ ਇਸਤੇਮਾਲ ਕੀਤਾ ਗਿਆ ਸੀ।
ਇਹ ਸਰ ਉਹੀ ਸ਼ਖਸ ਨੇ ਜਿਨ੍ਹਾਂ ਨੇ ਗੋਲੀ ਚਲਾਈ ਸੀ? ਜਿਨ੍ਹਾਂ ਨੇ ਗੋਲੀ ਚਲਾਈ ਸੀ, ਉਹੀ ਸ਼ਖਸ ਨੇ ਜਿਹੜੇ ਫੜੇ ਗਏ ਨੇ?
ਹਾਂਜੀ, ਇਹ ਉਹੀ ਨੇ। ਇਹਨਾਂ ਦੇ ਕੱਪੜੇ ਵਗੈਰਾ ਜੋ ਵੀ ਸਾਡੇ ਪਾਸ ਫੁਟੇਜਸ ਵਗੈਰਾ ਆਈਆਂ ਸੀ, ਉਹਨਾਂ ਸਾਰਿਆਂ ਨਾਲ ਇਹਨਾਂ ਦੇ ਕੱਪੜੇ ਵੀ ਮੈਚ ਕਰਦੇ ਹੈਗੇ ਨੇ। ਇਹਨਾਂ ਦਾ ਜੋ ਲੋਕੇਸ਼ਨਸ ਹੈਗੀਆਂ, ਉਹ ਵੀ ਇਹਦੇ ਨਾਲ ਮੈਚ ਕਰਦੀਆਂ ਨੇ ਤੇ ਅਸੀਂ ਇਹਨੂੰ ਪੂਰੀ ਟ੍ਰੇਲ ਐਸਟੈਬਲਿਸ਼ ਕਰਕੇ ਇਹਨਾਂ ਲੋਕਾਂ ਨੂੰ ਅਰੈਸਟ ਕੀਤਾ ਹੈ।
ਕਿੱਥੋਂ ਦੇ ਰਹਿਣ ਵਾਲੇ ਸਰ ਇਹ?
ਇਹ ਲੋਕਲ ਮੋਗੇ ਦੇ ਰਹਿਣ ਵਾਲੇ ਹੈਗੇ ਨੇ।
ਪਹਿਲਾਂ ਵੀ ਮਾਮਲਾ ਦਰਜ ਹੈ ਇਹਨਾਂ ਦਾ ਕੋਈ?
ਇਹਨਾਂ ਦਾ ਕ੍ਰਿਮੀਨਲ ਰਿਕਾਰਡ ਹਜੇ ਤੱਕ ਨਹੀਂ ਸਾਡੇ ਸਾਹਮਣੇ ਆਇਆ ਹੈਗਾ, ਪੁਰਾਣਾ ਕ੍ਰਿਮੀਨਲ ਰਿਕਾਰਡ ਨਹੀਂ ਆਇਆ।
ਸਰ, ਵੈਪਨ ਇਹਨਾਂ ਦੇ ਆਪਣੇ ਨੇ ਜਾਂ ਇਹਨਾਂ ਨੇ ਕਿਤੋਂ ਕੈਰੀ ਕੀਤੇ ਸੀ, ਜਾਂ ਲੀਗਲ ਨੇ ਜਾਂ ਇਲੀਗਲ ਨੇ ਵੈਪਨ?
ਇਹ ਇਲੀਗਲ ਵੈਪਨ ਹੈ ਤੇ ਇਹ ਆਪਾਂ ਤਫਤੀਸ਼ ਕਰ ਰਹੇ ਹਾਂ ਕਿ ਹੋਰ ਵੀ ਸਾਨੂੰ ਵੈਪਨਸ ਮਿਲਣ ਦੀ ਉਮੀਦ ਹੈਗੀ ਹੈ ਇਸ ਕੇਸ ਦੇ ਵਿੱਚ।
ਕਿੰਨੇ
ਸਰ, ਕਿੰਨੇ ਲੋਕ ਗ੍ਰਿਫਤਾਰ ਕੀਤੇ ਜੀ?
ਹਾਂਜੀ, ਦੋ ਲੋਕ ਗ੍ਰਿਫਤਾਰ ਹੋਏ ਨੇ ਇਹਦੇ ਵਿੱਚ।
ਕਿੰਨੇ ਲੋਕ ਗ੍ਰਿਫਤਾਰ ਹੋਏ ਜੀ?
ਸਰ, ਕਿੰਨੇ ਪੈਸੇ ਇਹਨਾਂ ਨੂੰ ਦਿੱਤੇ ਗੱਲ ਕੀਤੀ ਸੀ, ਕਿੰਨੇ ਪੈਸੇ ਦੇਣਗੇ?
ਨਹੀਂ, ਇਹਨਾਂ ਨੇ 5 ਲੱਖ ਰੁਪਏ ਡਿਮਾਂਡ ਕੀਤਾ ਸੀ। ਜਦੋਂ ਸਾਡੇ ਨੋਟਿਸ ਵਿੱਚ ਆ ਗਿਆ ਸੀ, ਇਮੀਡੀਏਟਲੀ FIR ਦਰਜ ਕਰਕੇ।
ਸ਼ੂਟਰਾਂ ਨੂੰ ਕਿੰਨੇ ਪੈਸੇ ਦੇਣ ਦੀ ਗੱਲ ਕੀਤੀ ਸੀ ਕੋਈ?
ਸ਼ੂਟਰਾਂ ਦਾ ਹਜੇ ਤੱਕ ਜੋ ਇਹਨਾਂ ਦੇ ਦੱਸਣ ਮੁਤਾਬਕ ਸਿਰਫ 2000 ਰੁਪਇਆ, 2 ਤੋਂ 3000 ਰੁਪਏ ਦੇ ਵਿੱਚ ਇਹਨਾਂ ਨਾਲ ਸਿਰਫ ਗੱਲ ਹੋਈ ਹੋਈ ਸੀ।
ਇਹ ਉਹਨਾਂ ਦੇ ਕਿਵੇਂ ਸੰਬੰਧ ਵਿੱਚ ਕਿਵੇਂ ਆਏ ਉਹਨਾਂ ਦੇ ਕੋਲ ਇਹਨਾਂ?
ਇੰਸਟਾਗ੍ਰਾਮ ਦੇ ਥਰੂ ਇਹ ਜਿਹੜੇ ਲੜਕੇ ਹੈਗੇ, ਇੰਸਟਾਗ੍ਰਾਮ ਦੇ ਥਰੂ ਇਹ ਗੋਪੀ ਲਾਹੌਰੀ ਦੇ ਟੱਚ ਦੇ ਵਿੱਚ ਆਏ ਤੇ ਉਹਨੇ ਇਹਨਾਂ ਦੀ ਆਹ ਟਾਸਕਿੰਗ ਕੀਤੀ। ਇਸ ਤੋਂ ਪਹਿਲੇ ਵੀ ਇਹਨਾਂ ਨੇ ਕੁਝ ਹੋਰ ਵੀ ਇੰਸੀਡੈਂਟਸ ਦੱਸ ਰਹੇ ਹੈਗੇ ਨੇ, ਕੁਝ ਹੋਰ ਡਿਸਟ੍ਰਿਕਟਸ ਦੇ ਵਿੱਚ ਵੀ ਕੀਤੇ ਹੈਗੇ ਨੇ ਤੇ ਉਹਨਾਂ ਨੂੰ ਅਸੀਂ ਇੱਕ ਵਾਰ ਰਿਮਾਂਡ ਦੇ ਉੱਪਰ ਲੈ ਕੇ ਅਸੀਂ ਹੋਰ ਵੀ ਡਿਸਕਲੋਜ਼ਰ ਦੇ ਵਿੱਚ ਲਵਾਂਗੇ।
ਸਰ, ਇਹਨਾਂ ਦਾ ਏਜ ਫੈਕਟਰ ਕੀ ਹੈ ਜੀ? ਕਿੰਨੀ ਕੁ ਉਮਰ ਦੇ ਨੇ ਹੈਗੇ ਇਹ?
23 ਤੋਂ 24 24 ਸਾਲ ਦੇ ਲੜਕੇ ਨੇ।
ਸਰ, ਕੰਮ ਕੀ ਕਰਦੇ ਨੇ ਪ੍ਰੋਫੈਸ਼ਨਲੀ, ਜੇ ਕਹੀਏ ਵੀ ਕਿਤੇ ਮਜ਼ਦੂਰੀ ਕਰਦੇ ਨੇ ਜਾਂ ਕੀ
ਦਿਹਾੜੀ ਹੀ ਹੈ, ਦਿਹਾੜੀ ਕਰ।
ਸਰ,
ਨਸ਼ਾ ਕਰਦੇ ਨੇ ਸਰ?
ਸਰ, ਪਤਾ ਹੀ ਲੱਗਿਆ ਵੀ ਇਹ ਨਸ਼ਾ ਵੀ ਕਰਦੇ ਆ ਜੀ।
ਨਹੀਂ, ਹਜੇ ਤੱਕ ਐਸੀ ਕੋਈ ਗੱਲ ਇਹਨਾਂ ਦੀ ਮੈਡੀਕਲ 'ਚ ਨਹੀਂ ਆਈ।
ਤੇ ਇੱਕ ਮੋਟਰਸਾਈਕਲ ਵੀ ਸਰ ਕਵਰ ਹੋਇਆ ਹੈਗਾ, ਉਹ ਚੋਰੀ ਦਾ ਜਾਂ ਕਿਵੇਂ?
ਮੋਟਰਸਾਈਕਲ ਵੀ ਹੈ ਸਰ?
ਇਹ ਆਪਾਂ ਇੱਕ ਵਾਰੀ ਐਸਟੈਬਲਿਸ਼ ਕਰ ਰਹੇ ਹਾਂ। ਜੋ ਅੱਜ ਰਿਮਾਂਡ ਲੈ ਕੇ ਸਾਨੂੰ ਹੋਰ ਵੀ ਬਹੁਤ ਸਾਰੇ, ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਕੁਝ ਹੋਰ ਡਿਸਟ੍ਰਿਕਟਸ ਦੇ ਵਿੱਚ ਵੀ ਇਹਨਾਂ ਦੇ ਦੱਸਣ ਮੁਤਾਬਕ ਇਹ ਕੁਝ ਕਾਰਵਾਈਆਂ ਇਹਨਾਂ ਨੇ ਕੀਤੀਆਂ ਹੈਗੀਆਂ ਤੇ ਉਹਨਾਂ ਬਾਰੇ ਵੀ ਸਾਨੂੰ ਅੱਜ ਕਲੀਅਰ ਹੋਵੇਗਾ।
ਫਸਟ ਇਨਫੋਰਮੇਸ਼ਨ ਤੇ ਦੋ ਬੰਦੇ ਹੋਰ ਨੋਮੀਨੇਟ ਕੀਤੇ ਸੀ, ਬਾਈ ਨੇਮ ਪਰਚਾ ਦਿੱਤਾ ਸੀ, ਉਹਨਾਂ ਦਾ ਕੀ ਰੋਲ ਹੈ ਵਿੱਚ ਕੁਛ ਨਹੀਂ?
ਸਰ, ਜਿਹੜੇ ਇਸ ਮਾਮਲੇ 'ਚ ਨਵਤੇਜ
ਨਹੀਂ, ਆਪਾਂ ਐਸਟੈਬਲਿਸ਼ ਕਰ ਰਹੇ ਹਾਂ ਜੀ ਇਸ ਟਾਈਮ ਦੇ ਉੱਪਰ ਸਾਰੇ।
ਨਵਤੇਜ ਤੇ ਹਰਜੀਵਨ ਦਾ ਕੀ ਰੋਲ ਨਿਕਲਿਆ ਜੀ ਕੇਸ 'ਚ?
ਉਹਦੀ ਅਰੈਸਟ ਵੀ ਪੈ ਗਈ ਸੀ ਨਾ ਉਹਨਾਂ ਦੀ?
ਜੀ।
ਹਰਜੀਵਨ ਸਿੰਘ ਦੀ ਅਰੈਸਟ ਵੀ ਪਾਈ ਗਈ ਸੀ ਇਹਦੇ ਵਿੱਚ।
ਨਹੀਂ, ਮੈਂ ਉਹੀ ਤਾਂ ਆਪ ਜੀ ਨੂੰ ਕਹਿ ਰਿਹਾ ਹੈਗਾ ਵੀ ਜਦੋਂ ਸਾਨੂੰ ਆਪਣੇ ਉਸ ਟਾਈਮ ਦੇ ਉੱਪਰ ਇਹ ਲੋਕ ਅਨਨੋਨ ਸੀਗੇ, ਇਹਨਾਂ ਦੀ ਤਫਤੀਸ਼ ਦੇ ਵਿੱਚ ਜਿਵੇਂ ਜਿਵੇਂ ਸਾਹਮਣੇ ਆਏਗਾ, ਉਵੇਂ ਉਵੇਂ ਮੈਂ ਤੁਹਾਨੂੰ ਬਰੀਫ ਕਰ ਦਿਆਂਗਾ।